ਪ੍ਰੈਸ਼ਰ ਪਾ ਕੇ ਮੈਨੂੰ ਕੁੱਟਿਆ ਜਾ ਰਿਹਾ ਥਾਣੇ ਦੇ ਵਿੱਚ, ਗੁੰਡਾਗਰਦੀ ਹੋ ਰਹੀ ਹੈ ਜੀ, ਗੁੰਡਾਗਰਦੀ ਇੱਥੇ।
ਪਰ ਗੁਰਨਾਮ ਜੀ, ਬੜੀ ਵੱਡੀ ਗੱਲ ਹੈ ਕਿ ਦੋ ਵਰਦੀਆਂ ਵਾਲੇ ਜੀ ਆਪਸ ਵਿੱਚ ਬਹਿਸਣਗੇ।
ਸ਼੍ਰੀਮਾਨ ਜੀ, ਆਹ ਮੇਰੀ ਪੱਗ ਲਾਹੀ ਆ, ਆਹ ਸ਼ਖਸ ਨੇ ਤੇ ਆਹ ਸ਼੍ਰੀਮਾਨ ਜੀ ਨੇ। ਆਹ ਵੇਖੋ, ਆਹ ਕੈਮਰੇ ਲੱਗੇ ਆ ਜੀ, ਆਹ ਵੇਖੋ, ਲਿਖੋ ਰਪਟਾਂ, ਆਹ ਅੱਖ ਵੇਖੋ ਜੀ, ਆਹ ਵੇਖੋ ਜੀ, ਕਹਿੰਦੇ ਰਪਟਾਂ ਲਿਖਣੀਆਂ। ਆਹ ਵੇਖੋ, ਆਹ ਸ਼੍ਰੀਮਾਨ ਜੀ ਬੈਠੇ ਨੇ, ਆਹ ਸਤਿੰਦਰ ਜੀ ਤੇ ਆਹ ਪੰਜਾਬ ਸਿੰਘ, ਇਹਨਾਂ ਮੇਰੀ ਪੱਗ ਲਾਹੀ ਆ ਜੀ। ਆਹ ਵੇਖੋ ਸਰ, ਆਹ ਵੇਖੋ ਜਨਾਬ।
ਆ ਦੇਖੋ ਥਾਣੇ 'ਚ ASI ਦੀ ਕੁੱਟਮਾਰ, ਪਾ*ੜੀ ਵਰਦੀ ਤੇ ਲੱ*ਥੀ ਪੱਗ, ਰੋਣ ਲੱਗ ਗਿਆ ASI, ਸੁਣੋ ਕਿਸ ਗੱਲ ਨੂੰ ਲੈ ਕੇ ਪੈ ਗਿਆ ਪੰਗਾ, ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਹੈ ਵਾਇਰਲ, ਦੇਖੋ ਪੁਲਿਸ ਵਾਲੇ ਦਾ ਕਾਰਨਾਮਾ। ਜੀ ਹਾਂ, ਪੰਜਾਬ ਪੁਲਿਸ ਦੇ ASI ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ASI ਵੱਲੋਂ ਆਪਣੇ ਥਾਣਾ ਇੰਚਾਰਜ ਤੇ ਹੋਰ ਪੁਲਿਸ ਮੁਲਾਜ਼ਮਾਂ ਤੇ ਉਸ ਨਾਲ ਕੁੱਟਮਾਰ ਕਰਨ ਤੇ ਵਰਦੀ ਪਾੜਨ ਦੇ, ਇੱਥੋਂ ਤੱਕ ਕਿ ਪੱਗ ਲਾਹੁਣ ਦੇ ਇਲਜ਼ਾਮ ਲਗਾਏ ਗਏ ਨੇ। ਇਸ ਪੁਲਿਸ ਮੁਲਾਜ਼ਮ ਦਾ ਇਲਜ਼ਾਮ ਹੈ ਕਿ ਉਸ ਨੂੰ ਡਿਊਟੀ ਨੂੰ ਲੈ ਕੇ ਥਾਣਾ ਇੰਚਾਰਜ ਤੇ ਹੋਰ ਪੁਲਿਸ ਮੁਲਾਜ਼ਮਾਂ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ ਸੀ ਤੇ ਜਦੋਂ ਉਸ ਵੱਲੋਂ ਵਿਰੋਧ ਕੀਤਾ ਗਿਆ ਤਾਂ ਉਹ ਸਾਰੇ ਪੁਲਿਸ ਮੁਲਾਜ਼ਮ ਥਾਣੇ 'ਚ ਹੀ ਗੁੰਡਾਗਰਦੀ ਤੇ ਉਤਰ ਆਏ ਤੇ ਉਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਉਸ ਨੂੰ ਜੰਮ ਕੇ ਜਲੀਲ ਕੀਤਾ ਗਿਆ।
ਡਿਊਟੀ ਹੁਣ ਕੁੱਟ ਕੇ ਥੋੜਾ ਕੀਤੀ ਜਾਂਦੀ ਜੀ।
ਮੈਂ ਕੀ ਵਰਦੀ ਪਾੜੀ, ਕੀ ਦੱਸੋ ਤੁਸੀਂ?
ਡਿਊਟੀ ਕੁੱਟੋ, ਇਹਨੂੰ ਕੁੱਟੋ, ਫਿਰ ਮਾਰੋ ਗੱਡੀ 'ਚ ਪਾਓ ਤੇ ਇਹਦਾ ਮੁਲਾਜ਼ਾ ਕਰੋ।
ਹਾਂ।
ਮੈਂ ਉਹਨਾਂ ਆਪਣੇ ਪੁੱਤਾਂ ਦੀ ਪੁੱਤ ਮੇਰਾ ਖਲੋਤਾ ਜੇ ਸਹੁੰ ਖਾਨਾ ਜੇ ਮੈਂ ਸ਼ਰਾਬ ਪੀਤੀ, ਲਾਗੇ ਖਲੋ ਕੇ ਆਪਣੇ ਡਾਕਟਰ ਸਾਹਿਬ ਨੂੰ ਕਿਹਾ ਨਹੀਂ ਤੂੰ 100% ਮਿਲੀਅਨ ਲਿਖ।
ਅੱਛਾ।
ਉਹਨੇ ਨਾਰਮਲ ਲਿਖਿਆ ਨਾ, ਮੈਂ ਕਿਉਂ ਲਿਖਾਂ, ਇਹਨੇ ਸ਼ਰਾਬ ਤੇ ਪੀਤੀ ਨਹੀਂ।
ਡਾਕਟਰ ਨੇ ਇਹ ਗੱਲ ਕਹੀ।
ਡਾਕਟਰ ਨੇ ਕਹੀ।
ਜੀ ਜੀ। ਅੱਛਾ, ਤੇ ਪੱਗ ਵੀ ਉਤਾਰੀ ਗਈ।
ਆਹ ਵੇਖੋ, ਮੇਰਾ ਬਟਨ ਹੀ ਤੋੜਿਆ, ਗਲ ਮੇਰਾ ਘੁੱਟਿਆ ਜਰਮਨਜੀਤ ਸਿੰਘ, ਇਹ ਜਿਹੜਾ ਹੌਲ ਜਿਹੜਾ ਇਹਨਾਂ ਦੇ ਨਾਲ ਹੌਲਦਾਰ ਗਨਮੈਨ ਨਾਲ ਪ੍ਰਾਈਵੇਟ ਇੱਕ ਬਿੱਲਾ ਬਿੱਲਾ ਵਾ, ਉਹਨਾਂ ਨੇ ਕੁੱਟਿਆ ਮੈਨੂੰ, ਧੱਕੇ ਨਾਲ ਚੁੱਕ ਕੇ ਗੱਡੀ 'ਚ ਸੁੱਟਿਆ।
ਕਿੰਨੇ ਮੁਲਾਜ਼ਮਾਂ ਵੱਲੋਂ ਕੁੱਟਮਾਰ ਕੀਤੀ ਗਈ? ਤੇ ਗੱਲ ਇਹ ਡਿਊਟੀ ਤੋਂ ਗੱਲ ਹੋਈ ਤੇ ਜਾਂ ਗੱਲ ਕੋਈ ਹੋਰ?
ਡਿਊਟੀ ਤੋਂ ਮੈਂ ਬੇਨਤੀ ਕੀਤੀ, ਮੈਂ ਕਿਹਾ ਸਰ ਮੈਂ ਜਿਹੜੀ ਤੈਨੂੰ ਤਿੰਨ ਜਗ੍ਹਾ ਤੇ ਮੈਨੂੰ ਡਿਊਟੀਆਂ ਲਾਉਣ ਦੇ ਜੇ, ਇੱਕ ਪਹਿਲੋਂ ਮੈਨੂੰ ਤੁਸੀਂ ਮੈਨੂੰ ਡਿਊਟੀ ਅਫਸਰ ਲਾਇਆ, ਹੁਣ ਤੁਸੀਂ ਮੈਨੂੰ ਕਹਿੰਦੇ ਹੋ ਇੱਥੇ ਨਾਕੇ ਤੇ ਜਾ, ਤੀਜਾ ਮੈਨੂੰ ਤੁਸੀਂ ਮੇਰੀ ਰਵਾਨਗੀ ਕੀਤੀ ਆ ਗਸ਼ਤ ਦੀ। ਮੈਂ ਤਿੰਨ ਜਗ੍ਹਾ ਤੇ, ਮੈਂ ਤਿੰਨ ਬੰਦਾ ਥੋੜਾ, ਇੱਕੋ ਹੀ ਬੰਦਾ ਇੱਕ ਜਗ੍ਹਾ ਤੇ ਜਾਏਗਾ ਜੀ।
ਪ੍ਰੈਸ਼ਰ ਪਾਇਆ ਜਾ ਰਿਹਾ ਸੀ ਤੁਹਾਡੇ?
ਪ੍ਰੈਸ਼ਰ ਪਾ ਕੇ ਮੈਨੂੰ ਕੁੱਟਿਆ ਜਾ ਰਿਹਾ ਥਾਣੇ ਦੇ ਵਿੱਚ, ਗੁੰਡਾਗਰਦੀ ਹੋ ਰਹੀ ਹੈ ਜੀ, ਗੁੰਡਾਗਰਦੀ ਇੱਥੇ।
ਪਰ ਗੁਰਨਾਮ ਜੀ, ਬੜੀ ਵੱਡੀ ਗੱਲ ਹੈ ਕਿ ਦੋ ਵਰਦੀਆਂ ਵਾਲੇ ਜੀ ਆਪਸ ਵਿੱਚ ਬਹਿਸਣਗੇ, ਲੜਨਗੇ ਤਾਂ ਫਿਰ ਲੋਕਾਂ ਤੇ ਕੀ ਇਫੈਕਟ ਪਏਗਾ?
ਇੱਥੇ ਪ੍ਰਾਈਵੇਟ ਨਾਲ ਗਨਮੈਨ ਹੈ, ਇੱਕ ਬਿੱਲਾ ਵਾ, ਇੱਕ ਬਿੱਲਾ, ਦੋ ਤਿੰਨ ਜਣੇ ਹੋ ਰਹੇ, ਨਾਮ ਤਾਂ ਨਹੀਂ ਮੈਨੂੰ ਪਤਾ ਉਹਨਾਂ ਦਾ।
ਪ੍ਰਾਈਵੇਟ ਕਿੰਨੇ ਗਨਮੈਨ ਹੈ ਤੁਸੀਂ ਇਹਨਾਂ ਨੇ? ਇਹ ਐਸਐਸਓ ਸਾਹਿਬ ਦੇ ਨਾਲ ਹੁੰਦੇ ਆ?
ਨਾਲ ਪੱਕੇ ਚੱਕੇ ਪੱਕੇ ਚੱਲਦੇ ਜੀ।
ਹੁਣ ਕੀ ਮੰਗ ਕੀ ਕਰਦੇ ਹੋ ਸੀਨੀਅਰ ਅਧਿਕਾਰੀਆਂ
ਹੁਣ ਤੇ ਕੀ ਮੰਗ ਕਰਦੇ ਜੀ?
ਹੁਣ ਮੈਂ ਵੀ ਇਨਸਾਫ ਮੰਗਦਾ ਜਿਹੜਾ ਮੈਨੂੰ ਕੁੱਟਿਆ ਗਿਆ।
ਤੋਂ?
ਤਾਂ ਦੇਖੋ, ਇੱਕ ਪੁਲਿਸ ਵਾਲਾ ਖੁਦ ਇਨਸਾਫ ਮੰਗ ਕਰ ਰਿਹਾ।
ਪੁਲਿਸ ਨੂੰ ਕੁੱਟਦੀ ਦਿਖਾਈ ਦੇ ਰਹੀ ਆ, ਕਿੰਨੀ ਕੁ ਮਾੜੀ ਗੱਲ ਹੈ, ਕਿਉਂਕਿ ਅਕਸਰ ਲੋਕ ਜੋ ਆਪਣਾ ਮਸਲਾ ਲੈ ਕੇ
ਹਮ ਲੋਕਾਂ ਦੇ ਕੀ ਫਰਕ ਪਿਆ?
ਜੇ ਮੈਨੂੰ ਇੱਥੇ ਕੁੱਟਿਆ ਜਾ ਰਿਹਾ ਤੇ ਦੂਜੇ ਦਾ ਕੀ ਇਫੈਕਟ ਪਏਗਾ ਆਮ
ਪੁਲਿਸ ਨੂੰ।
ਦੂਜੇ ਦਾ ਕੀ?
ਬੰਦੇ ਦਾ?
ਆਖਰ ਗੁਰਨਾਮ ਜੀ, ਵਜ੍ਹਾ ਕੀ ਸੀ, ਥੋੜਾ ਦੱਸੋਗੇ ਥੋੜਾ?
ਵਜ੍ਹਾ ਸਰ ਕੁਛ ਵੀ ਨਹੀਂ, ਮੈਂ ਇਹੋ ਬੇਨਤੀ ਕਰਨ ਡਿਆ ਵੀ ਮੈਂ ਕਿਹਾ ਮੈਂ ਜਿਹੜੀ ਡਿਊਟੀ ਵੀ ਇੱਕ ਜਗ੍ਹਾ ਤੇ ਜਾਊਂਗਾ, ਜਿੱਥੇ ਮਰਜ਼ੀ ਮੈਨੂੰ ਲਾ ਦਿਓ, ਜਾਂ ਤੇ ਮੈਨੂੰ ਲਾ ਦਿਓ ਆਪਣੇ ਉੱਥੇ ਇਹਦੇ ਤੇ ਲਾ ਦਿਓ, ਆਪਣੇ ਨਾਕੇ ਤੇ ਲਾ ਦਿਓ, ਤੇ ਜਾਂ ਮੈਨੂੰ ਮੇਰਾ ਡਿਊਟੀ ਅਫਸਰ ਤੋਂ ਲਾ ਦਿਓ।
ਹਾਂਜੀ।
ਮੈਂ ਇੱਕ ਡਿਊਟੀ ਅਫਸਰ ਕਰੂੰਗਾ ਜਾਂ ਦੂਜੀ ਕਰੂੰ, ਬਸ।
ਰਾਤ ਦੀ ਡਿਊਟੀ ਕਿ ਦਿਨ ਦੀ ਡਿਊਟੀ ਸੀ?
ਹਾਂਜੀ, ਦਿਨ ਰਾਤ ਡਿਊਟੀ ਸੀ ਨਾ।
ਪੱਗ ਕਿਹਦੇ ਵੱਲੋਂ ਲਾਈ ਗਈ ਸੀ ਤੁਹਾਡੀ ਪੱਗ? ਕਿਹਦੇ ਵੱਲੋਂ ਲਾਈ
ਵਰਦੀ ਕਿਹਦੇ ਵੱਲੋਂ ਪਾੜੀ ਗਈ? ਵਰਦੀ ਵਰਦੀ ਕਿਹਦੇ ਵੱਲੋਂ ਪਾੜੀ ਗਈ?
ਪੱਗ ਨਹੀਂ ਲਾਈ ਕਿਸੇ ਨੇ। ਹਾਂਜੀ, ਵਰਦੀ ਤੇ ਇਹਨਾਂ ਖਿੱਚ ਖਿੱਚ ਸਾਰਿਆਂ ਨੇ ਵਿੱਚ ਗਨਮੈਨ ਹੀ ਜਰਮਨਜੀਤ, ਜਿਹਨੇ ਮੇਰੇ ਤੋਂ ਫੜ ਕੇ ਆਹ ਬਟਨ ਟੁੱਟਾ ਵੇਖੋ, ਤੇ ਨਾਲ ਮੇਰਾ ਗਲ ਘੁੱਟਿਆ ਇੱਥੋਂ ਬੜੇ ਜ਼ੋਰ ਨਾਲ, ਤੇ ਨਾਲ ਬਿੱਲਾ ਜਿਹੜਾ ਨਾਲ ਸੀ ਨਾ ਪ੍ਰਾਈਵੇਟ ਮੁੰਡਾ, ਉਹਨੇ ਉਹਦੇ ਲੱਤ ਮਾਰੀ, ਜਾਂਦਾ ਭੈਣ ਦਾ ਮਾਰਨਾ, ਘੁਗੜੂ ਵੱਜ ਗਿਆ ਸੀ ਉਹਦਾ। ਇੱਥੋਂ ਮੇਰਾ ਅਜੇ ਤੱਕ ਬੜੀ ਦਰਦ।
ਹੁਣ ਤੁਹਾਡੀ ਕੀ ਮੰਗ ਆ?
ਆ ਵੇਖੋ।
ਬੰਦੇ ਚਾਰ ਬੰਦੇ ਕੁੱਟਣ ਦੇ, ਕੀ ਮੰਗ ਕਰੂਗਾ?
ਚਲੋ ਆ ਜਾਓ।
ਪ੍ਰਾਈਵੇਟ ਗਨਮੈਨ ਕਿੰਨੇ ਆ ਜੀ?
ਬੇਟਾ ਜੀ, ਕੀ ਕਹਿਣਾ ਚਾਹੁੰਦੇ ਜੀ? ਇਨਸਾਫ ਲੈਣ ਵਾਸਤੇ ਥਾਣੇ
ਸਾਹਿਬ ਲੈਣੀ ਖੜੇ, ਮੈਂ ਤੇ ਬਾਪ ਖੜਾ ਹੋਦਾ।
ਗੱਲ ਇਹ ਵਾ ਕਿ ਜੇ ਮਤਲਬ ਆਪਸ 'ਚ ਹੀ ਇਹ ਕੰਮ ਹੁੰਦੇ ਰਹਿਣਗੇ ਤੇ ਬਾਹਰ ਕੀ ਹੋਊਗਾ? ਜੇ ਆਪਣੇ ਬੰਦੇ ਨੂੰ ਇਦਾਂ ਕਰਨਗੇ। ਰੰਜਿਸ਼ਬਾਜੀ ਹੋਈ ਆ ਸਾਰੀ ਗੱਲ, ਇਹ ਆ ਰੰਜਿਸ਼ਬਾਜੀ ਹੋਈ।
ਕਿਸ ਚੀਜ਼ ਦੀ ਰੰਜਿਸ਼ ਦੱਸ ਸਕਦੇ ਤੁਸੀਂ?
ਉਹ ਕੀ ਪਤਾ ਹੁਣ ਉਹਨਾਂ ਨੂੰ ਪਤਾ ਹੋਊਗਾ ਨਾ ਜਿਨ੍ਹਾਂ ਨੇ ਕੁੱਟਿਆ।
ਵੀਡੀਓ ਜਿਹੜੀ ਤੁਸੀਂ
ਹਾਂਜੀ ਵੀ ਵੀਡੀਓ ਵੇਖੀ ਆ, ਵੀਡੀਓ ਦੇ ਵਿੱਚ ਫਾਦਰ ਸਾਹਿਬ ਕਹਿੰਦੇ ਪਏ ਕਿ ਤੁਸੀਂ ਮੈਨੂੰ ਇੰਨੇ ਜਾਣਿਆਂ ਨੇ ਰੁਲ ਕੇ ਕੁੱਟਿਆ ਵਾ ਤੇ ਮੈਂ ਇਹ ਗੱਲ ਉੱਤੇ ਤੱਕ ਲੈ ਕੇ ਜਾਊਂ, ਤੇ ਗਾੜੀ ਹੱਸਣ ਡਏ ਆ। ਮੈਂ ਖੁਦ ਵੀਡੀਓ 'ਚ ਵੇਖੇ ਸਾਰੇ ਲੋਕ ਖਲੋ ਕੇ ਰਾਤ 12 ਵਜੇ ਤੋਂ ਲੈ ਕੇ 4 ਵਜੇ ਤੱਕ ਕੁੱਟਦੇ ਰਹੇ ਆ।
ਪਿਓ ਦੀ ਫਿਰ ਹੋਇਆ ਵਾ ਪੁੱਤ ਕੀ ਮੰਗ ਕਰਦਾ ਵਾ ਵੱਡੇ?
ਉਹ ਤੇ ਇਹੋ ਹੀ ਮੰਗ ਕਰਦਾ ਵਾ ਵੀ ਇਨਸਾਫ ਹੋਣਾ ਚਾਹੀਦਾ ਵਾ, ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਨਾ ਹੋਈ ਤੇ ਫਿਰ ਆਪਾਂ
ਜਿਨ੍ਹਾਂ ਕੋਲ ਇਨਸਾਫ ਲੈਣਾ ਹੈ ਤੇ ਉਹਨਾਂ ਦੇ ਨਾਲ ਤੇ ਲੜਾਈ ਆ, ਜਿਨ੍ਹਾਂ ਨੇ ਇਨਸਾਫ ਲੈਣਾ ਹੈ।
ਆਪਾਂ ਫਿਰ ਉੱਤੇ ਤੱਕ ਜਾਵਾਂਗੇ, ਆਪਾਂ ਤਾਂ ਉੱਤੇ ਤੱਕ ਜਾਵਾਂਗੇ ਫਿਰ।
ਇਨਸਾਫ ਤੇ ਤੀਜੀ ਧਿਰ ਤੋਂ ਹੁੰਦਾ ਨਾ।
ਇਨਸਾਫ ਤਾਂ ਹੀ ਸਾਰੇ ਪ੍ਰੈਸ ਤਾਂ ਹੀ ਸੱਦਦੀ ਆ ਨਾ, ਫਿਰ ਤੁਹਾਡੇ ਥਰੂ ਹੀ ਇਨਸਾਫ ਹੋਊਗਾ। ਜੇ ਇੱਥੇ ਨਾ ਇਨਸਾਫ ਹੋਊਗਾ ਫਿਰ ਤੁਹਾਡੇ ਥਰੂ ਹੀ ਹੋਊਗਾ।
ਤਾਂ ਬਿਲਕੁਲ ਦੇਖੋ, ਤੇ ਵਰਦੀ ਵਰਦੀ ਪਾੜੀ ਸਰ, ਕਹਿੰਦੇ ਵਰਦੀ ਪਾੜੀ ਹੈ। ਤੁਸੀਂ ਪ੍ਰਾਈਵੇਟ ਗਨਮੈਨ ਰੱਖੇ ਆ ਕਹਿੰਦੇ ਨਾਲ, ਉਹਨਾਂ ਨੇ ਮਾਰਕੁੱਟ ਕੀਤੀ ਹੈ, ਦੱਸ ਦਿਓ ਗੁਰਨਾਮ ਜੀ।
ਨਹੀਂ, ਕੋਈ ਪ੍ਰਾਈਵੇਟ ਨਹੀਂ ਜੀ, ਆਪਣੇ ਆਪਣੇ ਗਨਮੈਨ ਹੈ, ਕੋਈ ਪ੍ਰਾਈਵੇਟ ਗਨਮੈਨ ਨਹੀਂ।
ਪਰ ਕਿਸ ਤਰ੍ਹਾਂ ਸਮਝਦੇ ਸਰ, ਤੁਸੀਂ ਆਪਣੀ ਡਿਊਟੀ ਦੱਸੀ ਇਹਨਾਂ ਨੂੰ ਡਿਊਟੀ ਲਾਓ, ਉਸ ਤੋਂ ਬਾਅਦ ਨਹੀਂ ਗਏ ਜਾਂ ਗਏ ਜਾਂ ਕੀ ਕਰਨ ਹੋ ਗਿਆ, ਪਰ ਵਰਦੀ ਆਪਸ ਵਿੱਚ ਹੀ ਬਹਿਸ ਦੀ ਜਾਂ ਲੜਾਈ ਝਗੜਾ ਕਰਦੀ ਲੋਕਾਂ ਤੇ ਕੀ ਇਫੈਕਟ ਪਏਗਾ?
ਨਹੀਂ, ਸਾਡਾ ਆਪਸੀ ਹੈ ਜੀ, ਉਹਦੇ ਵਿੱਚ ਡਿਊਟੀ ਦਾ ਕਿਹਾ ਸੀ, ਹੋਰ ਨਹੀਂ ਕੋਈ ਗੱਲ।
ਪਰ ਉਹਨਾਂ ਦੇ ਵੱਲੋਂ ਵੀਡੀਓ ਦਿੱਤੀ ਗਈ ਹੈ ਕਿ ਮੇਰੀ ਪੱਗ ਉਤਾਰੀ ਗਈ ਹੈ ਜੀ।
ਕਿੱਥੇ ਲਿਆਓ, ਦਿਖਾਓ ਕਿਹੜੀ ਵੀਡੀਓ ਦਿਖਾਓ, ਦਿਖਾਓ ਕਿਹੜੀ ਵੀਡੀਓ ਹੈ ਜੀ ਇੱਥੇ ਦਿੱਤੀ ਗਈ।
ਵਰਦੀ ਪਾੜੀ ਗਈ ਹੈ।
ਗੁਰਨਾਮ ਸਿੰਘ ਨੂੰ
ਦਿਖਾਓ।
ਉਹਨਾਂ ਨੂੰ ਕਿਹਾ ਜਾ ਰਿਹਾ ਜੀ।
ਨਹੀਂ ਜੀ, ਨਹੀਂ, ਕੋਈ ਇਹੋ ਜਿਹੀ ਵੀਡੀਓ ਨਹੀਂ।
ਹੁਣ ਮਸਲਾ ਕੀ ਸੌਰਟ ਆਊਟ ਹੋਇਆ?
ਬਸ ਕਰ ਰਹੇ ਹਾਂ ਗੱਲ ਜੀ ਉਹਨਾਂ ਨਾਲ।
ਪਰ ਇਦਾਂ ਪੁਲਿਸ ਵੱਲੋਂ ਪੁਲਿਸ ਦੇ ਨਾਲ ਹੀ ਇਸ ਤਰ੍ਹਾਂ ਦੇ ਨਾਲ ਝੜਪ ਜੇ ਕੀਤੀ ਜਾਏਗੀ ਤਾਂ public ਤੇ ਅਸਰ ਧਰਨਾ ਲਗਾਉਣ ਦੀ
ਧਰਨਾ ਦੇਖੋ ਲਗਾ
ਨਹੀਂ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਈ ਇਹੋ ਜਿਹੀ।
ਧਰਨਾ ਲੱਗਾ ਤੱਕ ਪਹੁੰਚ ਗਈ ਸਰ ਗੱਲਬਾਤ।
ਤੇ ਇੱਥੇ ਸਰਦਾਰ ਹਰਿੰਦਰ ਸਿੰਘ, ਨਾਲ ਗਨਮੈਨ ਇੱਕ ਆਪਣੇ ਜਰਮਨਜੀਤ ਸਿੰਘ, ਤੇ ਨਾਲ ਪ੍ਰਾਈਵੇਟ ਤਿੰਨ ਚਾਰ ਨੇ ਗਨਮੈਨ ਰੱਖੇ ਆ ਜੀ ਜਿਹੜੇ, ਤੇ ਇੱਥੇ ਮੈਨੂੰ ਚੁੱਕ ਕੇ ਇਹਨਾਂ ਇੱਥੇ ਮਾਰਿਆ ਤੇ ਨਾਲੇ ਝੂਠਾ ਮੇਰਾ ਮੈਡੀਕਲ ਕਰਾ ਕੇ ਲਿਆਂਦਾ ਪਿਆ ਸ਼ਰਾਬ ਪੀਤੀ।
ਅੱਛਾ, ਤੇ ਵਰਦੀ ਵਰਦੀ ਵੀ ਤੁਹਾਡੀ ਪਾੜੀ ਹੈ?
ਹੁਣ ਸਾਡੀ ਹੁਣ ਸੈਟੀਸਫਾਈ ਹੋ ਗਈ ਹੈ ਜੀ।
ਆਪਣਾ ਨਾਮ ਦੱਸ ਕੇ ਪੂਰੀ ਗੱਲਬਾਤ ਹੋਈ।
ਮੈਂ ASI Gurnam Singh 3699 AMRITSAR ਸਦਰ, ਜਿੱਥੇ ਆਪਾਂ ਖਲੋਤੇ ਹਾਂ।
ਕੀ ਗੱਲ ਗੱਲ ਕੀ ਹੋਈ
ਸੀ? ਥੋੜਾ ਉਹ ਥੋੜਾ ਡਿਟੇਲ ਚ ਦੱਸ ਦਿਓ ਕਿ ਕੀ ਗੱਲ ਹੋਈ ਸੀ।
ਕਾਰਨ ਕੀ ਹੋਇਆ ਸੀ, ਲੜਾਈ ਕਿਉਂ ਹੋਈ?
ਹੋਇਆ ਸੀ?
ਲੜਾਈ ਕੁਛ ਨਹੀਂ ਸਰ, ਉਹ ਕਹਿੰਦੇ ਵੀ ਡਿਊਟੀ ਜਾ ਇੱਥੇ, ਤੇ ਪਹਿਲਾਂ ਮੈਂ ਡਿਊਟੀ ਅਫਸਰ ਹਾਂ ਤੇ ਮੈਨੂੰ ਕਹਿੰਦੇ ਵੀ ਤੂੰ ਡਿਊਟੀ ਜਾ, ਇੱਥੇ ਨਾਕੇ ਤੇ ਜਾ, ਤੇ ਨਾਲ ਮੇਰੀ ਰਵਾਨਗੀ ਕੀਤੀ ਸੀ ਗਸ਼ਤ ਦੀ, ਨਾਲ ਕਹਿੰਦੇ ਨਾਕੇ ਦੀ ਕਰਨੀ ਆ, ਤੇ ਨਾਲ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ।
ਕਿਸ ਵਜ੍ਹਾ ਕਰ?
ਪਤਾ ਨਹੀਂ ਹੁਣ ਕਿਹੜੀ ਰੰਜਿਸ਼ ਸੀ ਉਹਨਾਂ ਦੀ।
ਪੱਗ ਉਤਾਰੀ ਗਈ?
ਕੀ ਗੱਲ ਹੋਈ?
ਵਰਦੀ ਪਾੜੀ ਗਈ ਤੁਹਾਡੀ ਜਾਂ?
ਹਾਂਜੀ, ਵਰਦੀ ਆ ਤੇ ਬਟਨ ਬਟਨ ਤੋੜਿਆ ਮੇਰਾ।
ਕਿਸ ਦਿਨ ਦੀ ਘਟਨਾ ਹੈ?
ਇਹ ਕਿਸ ਦਿਨ ਦੀ ਘਟਨਾ ਹੈ?
ਇਹ ਕੱਲ ਰਾਤ 10 10:30।
ਕੋਈ ਕੋਈ ਸੀਸੀਟੀਵੀ ਵੀਡੀਓ ਆਈ ਸਾਹਮਣੇ?
ਉਹ ਸਾਰੇ ਸੀਸੀਟੀਵੀ ਕੈਮਰੇ ਲੱਗੇ, ਪਤਾ ਲੱਗ
ਕੋਈ ਸੀਨੀਅਰ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਤੁਸੀਂ ਇਹ ਗੱਲ ਸਾਰੀ ਪਹਿਲਾਂ?
ਹਾਂਜੀ।
ਤੇ ਅੱਜ ਤੁਸੀਂ ਜਿਹੜਾ ਇਕੱਠ ਕੀਤਾ ਵਾ, ਇਹ ਤੁਹਾਡੇ ਹੱਕ ਦੇ ਵਿੱਚ ਆਏ ਨੇ, ਕੀ ਕਹਿੰਦੇ ਨੇ?
ਚਲੋ ਆਣ ਕੇ
ਤਾਂ ਬਿਲਕੁਲ।
ਥੋੜਾ ਪਲੀਜ਼ ਸਾਫ ਕਰ ਦਿਓ ਕੀ ਗੱਲ ਹੋਈ।
ਇਹੋ ਜੀ ਕੋਈ ਗੱਲ ਨਹੀਂ ਹੋਈ ਜੀ ਇਹਦਾ।
ਬੰਦੇ ਆ ਕੋਈ
ਹਾਂ।
ਇੱਕ ਬਿੱਲਾ ਨਾਂ ਦਾ ਬੰਦਾ
ਕੀ ਹੈਗਾ ਕਲੀਅਰ ਕੱਟ ਹੈਗਾ?
ਨਹੀਂ, ਕੋਈ ਪ੍ਰਾਈਵੇਟ ਬੰਦਾ ਨਹੀਂ ਹੈਗਾ ਜੀ ਮੇਰੇ ਨਾਲ, ਇਹੀ ਆਪਣੇ ਮੇਰਾ ਗਨਮੈਨ ਸੀ, ਹੋਰ ਕੋਈ ਨਹੀਂ ਹੈਗਾ।
ਪਰ ਬਿੱਲਾ ਕੋਈ ਕਹਿ ਰਹੇ ਪ੍ਰਾਈਵੇਟ?
ਨਹੀਂ, ਕੋਈ ਨਹੀਂ ਹੈਗਾ ਜੀ।
ਜਰਮਨਜੀਤ।
ਕੋਈ ਨਹੀਂ ਹੈਗਾ ਜੀ, ਜਰਮਨਜੀਤ ਹੈਗਾ ਮੇਰੇ ਨਾਲ ਗਨਮੈਨ, ਹੋਰ ਨਹੀਂ ਕੋਈ ਹੈਗਾ।
ਕਹਿੰਦੇ ਗੱਲ ਘੁੱਟੇ ਕੇ ਸਾਡੀ ਵਰਦੀ।
ਨਹੀਂ, ਇਹੋ ਜੀ ਕੋਈ ਗੱਲ
ਤੁਹਾਡੇ ਸਾਹਮਣੇ ਡਿਟੇਲ ਆ ਗਈ ਤੁਹਾਡੇ
ਮਾਰਨ ਦੀ ਕੋਸ਼ਿਸ਼ ਕੀਤੀ ਗਈ, ਕਹਿੰਦੇ ਮੈਨੂੰ ਗੱਲ ਦਬਾਇਆ।
ਨਾ, ਬਿਲਕੁਲ। ਨਹੀਂ, ਡਿਊਟੀ ਦਾ ਕਿਹਾ ਗਿਆ ਸੀ, ਡਿਊਟੀ ਕਹਿੰਦਾ ਸੀ ਮੈਂ ਨਹੀਂ ਜਾਣਾ।
ਕਹਿੰਦੇ ਮੇਰੇ ਨਾਲ ਰੰਜਿਸ਼ ਰੱਖੀ ਜਾ ਰਹੀ, ਤੁਹਾਡੇ ਸਾਹਮਣੇ ਦੱਸਣ।
ਨਾ। ਨਾ, ਇਹੋ ਜੀ ਕੋਈ ਗੱਲ ਨਹੀਂ।
ਪਹਿਲੀ ਵਾਰੀ ਹੋ ਰਿਹਾ ਜੀ।
ਡਿਊਟੀ ਨੂੰ ਲੈ ਕੇ ਕੁੱਟਮਾਰ ਕਰਨੀ ਕਿੰਨਾ ਸਹੀ ਸਰ ਵੈਸੇ ਜੇ ਜਿੱਦਾਂ ਉਹ ਕਹਿ ਲਾ
ਨਹੀਂ, ਕੁੱਟਮਾਰ ਵਾਲੀ ਕੋਈ ਗੱਲ ਨਹੀਂ ਹੈਗੀ ਜੀ।
ਉਹ ਤੁਹਾਡੇ ਸਾਹਮਣੇ ਮੈਡੀਕਲ ਕਹਿੰਦੇ।
ਮੈਡੀਕਲ ਇਹਦਾ ਕਰਾਇਆ ਗਿਆ ਜੀ।
ਜੀ।
ਹਾਂ।